Students welcome. ਅੱਜ ਦਾ ਜਿਹੜਾ ਆਪਣਾ ਟੌਪਿਕ ਆ, ਉਹ ਕਿਰਿਆ ਵਿਸ਼ੇਸ਼ਣ ਤੇ ਪਾਠ ਯੋਜਨਾ ਕਿਵੇਂ ਬਣਾਉਣੀ ਹੈ। ਆਪਣਾ ਰੋਲ ਨੰਬਰ, ਵਿਸ਼ਾ, ਉਪ ਵਿਸ਼ਾ, ਜਮਾਤ, ਸਮਾਂ ਮਿਤੀ, ਇਹ ਤੁਸੀਂ ਲਿਖਣਾ ਨਹੀਂ ਭੁੱਲਣਾ। ਸਧਾਰਨ ਸਮੱਗਰੀ, ਵਿਸ਼ੇਸ਼ ਸਮੱਗਰੀ, ਫਿਰ ਇਹਦੇ ਆਮ ਉਦੇਸ਼ ਲਿਖਣੇ ਆ, ਫਿਰ ਖਾਸ ਉਦੇਸ਼ ਜਿਹੜਾ ਕਿ ਤੁਹਾਡੇ ਉਪ ਵਿਸ਼ੇ ਦੇ ਨਾਲ ਸੰਬੰਧਿਤ ਹੋਏਗਾ। ਫਿਰ ਤੁਸੀਂ ਨੇ ਪੂਰਵ ਗਿਆਨ ਦੀ ਪਰਖ ਕਰਨੀ ਹੈ। ਪੂਰਵ ਗਿਆਨ ਦੀ ਪਰਖ ਦੇ ਵਿੱਚ ਦੋ ਕਾਲਮ ਬਣਾ ਕੇ ਇੱਕ ਸਾਈਡ ਪ੍ਰਸ਼ਨ ਤੇ ਦੂਸਰੀ ਸਾਈਡ ਜਿਹੜੇ ਉੱਤਰ ਨੇ ਤੁਸੀਂ ਨੇ ਉਹ ਲਿਖਣੇ ਆ। ਇਹ ਜਿਹੜੇ ਉੱਤਰ ਨੇ ਤੁਹਾਡੇ ਅਜ਼ਿਊਮਡ ਹੁੰਦੇ ਨੇ, ਮੀਨਸ ਅਸੀਂ ਮੰਨੇ ਹੋਏ ਹੁੰਦੇ ਨੇ, ਸਪੋਜ਼ ਕੀਤਾ ਹੁੰਦਾ ਕਿ ਵਿਦਿਆਰਥੀ ਇਸ ਤਰ੍ਹਾਂ ਦਾ ਉੱਤਰ ਦੇਣਗੇ। ਫਿਰ ਉਪ ਵਿਸ਼ੇ ਦੀ ਘੋਸ਼ਣਾ ਕਰਨੀ ਹੈ ਕਿ ਪਿਆਰੇ ਵਿਦਿਆਰਥੀਓ, ਅੱਜ ਅਸੀਂ ਕਿਰਿਆ ਵਿਸ਼ੇਸ਼ਣ ਬਾਰੇ ਵਿਸਥਾਰਪੂਰਵਕ ਪੜ੍ਹਾਂਗੇ। ਇਸ ਤੋਂ ਅਗਲੇ ਪੇਜ ਤੇ ਤੁਸੀਂ ਨੇ ਚਾਰ ਕਾਲਮ ਬਣਾਉਣੇ ਆ। ਪਹਿਲੇ ਪੇਜ ਤੇ ਦੋ ਕਾਲਮ, ਪਹਿਲਾ ਵਿਸ਼ਾ ਵਸਤੂ ਵਾਲਾ, ਦੂਸਰਾ ਵਿਦਿਆਰਥੀ ਅਧਿਆਪਕ ਕਿਰਿਆ ਵਾਲਾ, ਤੀਸਰਾ ਵਿਦਿਆਰਥੀ ਕਿਰਿਆ ਤੇ ਚੌਥਾ ਕਾਲਮ ਹੈਗਾ ਬਲੈਕ ਬੋਰਡ ਤੇ ਸਹਾਇਕ ਸਮੱਗਰੀ ਵਾਲਾ। ਹੁਣ ਜਿਹੜਾ ਪਹਿਲਾ ਕਾਲਮ ਤੁਸੀਂ ਦੇਖ ਰਹੇ ਹੋ, ਇਹਦੇ ਵਿੱਚ ਤੁਸੀਂ ਕੀ ਲਿਖਣਾ ਹੈ? ਪਰਿਭਾਸ਼ਾ। ਕਿਹਦੀ ਪਰਿਭਾਸ਼ਾ ਲਿਖਣੀ ਹੈ? ਕਿਰਿਆ ਵਿਸ਼ੇਸ਼ਣ, ਜਿਹੜਾ ਕਿ ਆਪਣਾ ਟੌਪਿਕ ਹੈ। ਤੇ ਪਰਿਭਾਸ਼ਾ ਲਿਖੋਗੇ ਤੇ ਨਾਲ ਨਾਲ ਲਿਖੋਗੇ ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਕਿਰਿਆ ਵਿਸ਼ੇਸ਼ਣ ਬਾਰੇ ਜਾਣਕਾਰੀ ਦੇਵੇਗੀ। ਇਹ ਤੁਹਾਡੇ ਬਲੈਕ ਬੋਰਡ ਦੇ ਉੱਪਰ ਵੀ ਤੁਸੀਂ ਲਿਖ ਸਕਦੇ ਹੋ ਤੇ ਚਾਰਟ ਵੀ ਲਗਾ ਸਕਦੇ ਹੋ। ਹੁਣ ਕਿਰਿਆ ਵਿਸ਼ੇਸ਼ਣ, ਕਿਰਿਆ ਕੋਈ ਕੰਮ ਹੁੰਦਾ ਤੇ ਵਿਸ਼ੇਸ਼ਣ ਜਿਹੜਾ ਉਹਦੀ ਵਿਸ਼ੇਸ਼ਤਾ ਦੱਸਦਾ, ਮੀਨਸ ਕੰਮ ਦੀ ਵਿਸ਼ੇਸ਼ਤਾ ਦੱਸਣ ਵਾਲਾ। ਫਿਰ ਅੱਗੋਂ ਦੀਆਂ ਕਿਸਮਾਂ, ਸਾਰੀਆਂ ਕਿਸਮਾਂ ਲਿਖੋਗੇ, ਨਾਲ ਉਦਾਹਰਨਾਂ ਵੀ ਲਿਖਣੀਆਂ ਨੇ। ਤੇ ਇੱਧਰ ਤੁਸੀਂ ਲਿਖੋਗੇ ਕਿ ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਕਿਰਿਆ ਵਿਸ਼ੇਸ਼ਣ ਬਾਰੇ, ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ ਬਾਰੇ ਜਾਣਕਾਰੀ ਦੇਵੇਗੀ ਤੇ ਚਾਰਟ ਤੋਂ ਦੇਖ ਕੇ ਸਮਝਾਏਗੀ। ਇਹਦੇ ਨਾਲ ਹੀ ਇਹਦੇ ਪੈਰਲਲ ਜਿਹੜੇ ਕਾਲਮ ਹੋਰ ਚੱਲਣੇ ਆ, ਤੀਸਰਾ ਤੇ ਚੌਥਾ। ਜੇਕਰ ਤੁਸੀਂ ਬਲੈਕ ਬੋਰਡ ਤੇ ਲਿਖ ਰਹੇ ਹੋ ਤਾਂ ਤੁਸੀਂ ਲਿਖੋਗੇ ਵਿਦਿਆਰਥੀ ਕਾਪੀਆਂ ਦੇ ਉੱਪਰ ਨੋਟ ਕਰਨਗੇ, ਤੇ ਜੇਕਰ ਤੁਸੀਂ ਸਮਝਾ ਰਹੇ ਹੋ ਤਾਂ ਵਿਦਿਆਰਥੀ ਧਿਆਨ ਨਾਲ ਸੁਣਨਗੇ ਤੇ ਸਮਝਣਗੇ। ਹੁਣ ਇੱਥੇ ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਦੀਆਂ ਅੱਗੋਂ ਕਿਸਮਾਂ ਦਾ ਜਿਹੜਾ ਚਾਰਟ ਹੈ ਉਹ ਬਣਾਇਆ ਗਿਆ। ਪਹਿਲਾਂ ਵਾਲੇ ਲੈਸਨ ਪਲਾਨ ਦੀ ਤਰ੍ਹਾਂ ਹੀ ਜਿਹੜੀ ਜਿਹੜੀ ਕਿਸਮ ਹੈਗੀ ਹੈ ਤੇ ਨਾਲ ਨਾਲ ਉਹਦੀਆਂ ਜਿਹੜੀਆਂ ਉਦਾਹਰਨਾਂ ਨੇ ਉਹ ਇੱਥੇ ਲਿਖੀਆਂ ਗਈਆਂ ਨੇ, ਕਿਉਂਕਿ ਇਹਦੇ ਨਾਲ ਇੱਕ ਤਾਂ ਤੁਸੀਂ ਚਾਰਟ ਨੂੰ ਸਹੀ ਤਰੀਕੇ ਦੇ ਨਾਲ ਦੇਖੋ ਮੈਨੇਜ ਕਰ ਸਕਦੇ ਹੋ, ਇੰਨਾ ਜ਼ਿਆਦਾ ਨਹੀਂ ਲਿਖਿਆ ਵੀ ਨਹੀਂ ਜਾਣਾ ਹੁੰਦਾ। ਤੇ ਸਾਰੀਆਂ ਜਿਹੜੀਆਂ ਕਿਸਮਾਂ ਨੇ ਨਾਲ ਨਾਲ ਉਹਨਾਂ ਦੀਆਂ ਜਿਹੜੀਆਂ ਉਦਾਹਰਨਾਂ ਨੇ ਉਹ ਇੱਥੇ ਲਿਖੀਆਂ ਗਈਆਂ ਨੇ। ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਲੈਸਨ ਪਲਾਨ ਹੈ ਉਹਨੂੰ ਮੈਨੇਜ ਕੀਤਾ ਗਿਆ ਤੇ ਇਹ ਨਾਲ ਦੇਖੋ ਤੁਸੀਂ ਆਰਾਮ ਨਾਲ ਆਪਣਾ ਉਹਨੂੰ ਕਵਰ ਕਰ ਸਕਦੇ ਹੋ। ਦੇਖੋ, ਵਿਦਿਆਰਥੀ ਚਾਰਟ ਦੀ ਸਹਾਇਤਾ ਦੇ ਨਾਲ ਸਮਝਣਗੇ।
ਨੈਕਸਟ ਪੇਜ ਤੇ ਫਿਰ ਤੁਸੀਂ ਲੈਸਨ ਪਲਾਨ ਨੂੰ ਉਦਾਂ ਹੀ ਕੰਟੀਨਿਊ ਕਰਨਾ, ਚਾਰ ਕਾਲਮ ਬਣਾ ਕੇ ਵਿਸ਼ਾ ਵਸਤੂ, ਵਿਦਿਆਰਥੀ ਅਧਿਆਪਕ ਕਿਰਿਆ, ਵਿਦਿਆਰਥੀ ਕਿਰਿਆ, ਬਲੈਕ ਬੋਰਡ ਅਤੇ ਸਹਾਇਕ ਸਮੱਗਰੀ। ਇਹਦੇ ਵਿੱਚ ਜਿਹੜੀਆਂ ਅਗਲੀਆਂ ਕਿਸਮਾਂ ਨੇ ਕਿਰਿਆ ਵਿਸ਼ੇਸ਼ਣ ਦੀਆਂ, ਉਹਨਾਂ ਸਾਰੀਆਂ ਨੂੰ ਤੁਸੀਂ ਨੇ ਲਿਖਣਾ ਹੈ, ਨਾਲ ਉਦਾਹਰਨਾਂ ਵੀ ਲਿਖਣੀਆਂ ਨੇ। ਤੇ ਦੂਸਰੇ ਕਾਲਮ ਵਿੱਚ ਲਿਖਣਾ ਹੈ, ਵਿਦਿਆਰਥੀ ਅਧਿਆਪਕਾ ਵਿਦਿਆਰਥੀਆਂ ਨੂੰ ਕਿਰਿਆ ਵਿਸ਼ੇਸ਼ਣ ਬਾਰੇ ਸਮਝਾਏਗੀ। ਤੇ ਸਾਰੀਆਂ ਕਿਸਮਾਂ ਤੁਸੀਂ ਲਿਖਣੀਆਂ ਤੇ ਇੱਥੇ ਤੁਸੀਂ ਬਲੈਕ ਬੋਰਡ ਤੇ ਲਿਖ ਕੇ ਵੀ ਸਮਝਾ ਸਕਦੇ ਹੋ। ਇੱਥੇ ਜਿਹੜਾ ਤੁਸੀਂ ਬਲੈਕ ਬੋਰਡ ਯੂਜ਼ ਕੀਤਾ ਹੋਇਆ ਦੇਖ ਰਹੇ ਹੋ, ਇਹ ਪਿੱਛੇ ਲੱਗਣਾ ਚਾਹੀਦਾ ਸੀ। ਪਹਿਲੀ ਮੈਂ ਤੁਹਾਨੂੰ ਦੱਸ ਰਹੀ ਹਾਂ, ਇਹਦੇ ਵਿੱਚ ਇਹ ਮਿਸਟੇਕ ਹੈ ਕਿ ਇਹ ਜਿਹੜਾ ਬਲੈਕ ਬੋਰਡ ਇੱਥੇ ਲੱਗਿਆ ਉਹ ਪਹਿਲੇ ਪੇਜ ਤੇ ਲੱਗਣਾ ਚਾਹੀਦਾ ਸੀ ਤੇ ਜਿਹੜੀਆਂ ਕਿਸਮਾਂ ਵਾਲਾ ਚਾਰਟ ਹੈ ਉਹ ਇੱਥੇ ਲਗਾਉਣਾ ਸੀ। ਇਸ ਗੱਲ ਨੂੰ ਤੁਸੀਂ ਨੇ ਧਿਆਨ ਦੇ ਵਿੱਚ ਰੱਖਣਾ ਹੈ, ਕਿਉਂਕਿ ਜਿਹੜਾ ਕੰਮ ਅਸੀਂ ਕਰਵਾ ਰਹੇ ਹਾਂ ਉਹਨੂੰ ਉੱਥੇ ਹੀ ਲਿਖਿਆ ਜਾਣਾ ਜ਼ਰੂਰੀ ਹੈ। ਇਸ ਕਰਕੇ ਤੁਸੀਂ ਇਹ ਜਿਹੜੀ ਗਲਤੀ ਉਹ ਨਹੀਂ ਕਰਨੀ। ਮੈਂ ਤਾਂ ਦਿਖਾਇਆ ਤੁਹਾਨੂੰ ਕਿਉਂਕਿ ਕਈ ਵਾਰ ਬੱਚੇ ਸੇਮ ਕਾਪੀ ਕਰ ਲੈਂਦੇ ਨੇ। ਇਸ ਕਰਕੇ ਤੁਸੀਂ ਨੇ ਬਲੈਕ ਬੋਰਡ ਨੂੰ ਇਹਦੇ ਪਹਿਲੇ ਪੇਜ ਤੇ ਤੇ ਜਿਹੜਾ ਚਾਰਟ ਲੱਗਿਆ ਦਿਖਾਇਆ ਸੀ ਉਹ ਤੁਸੀਂ ਇਸ ਪੇਜ ਤੇ ਬਣਾਉਣਾ ਹੈ। ਹਾਂਜੀ, ਇਸ ਤੋਂ ਬਾਅਦ ਹੈ ਅੰਤਿਮ ਦੁਹਰਾਈ। ਅੰਤਿਮ ਦੁਹਰਾਈ ਦੇ ਵਿੱਚ ਤੁਸੀਂ ਪ੍ਰਸ਼ਨ ਪੁੱਛਣੇ ਆ ਤੇ ਉੱਤਰ ਨਹੀਂ ਲਿਖੋਗੇ। ਫਿਰ ਉਸ ਤੋਂ ਬਾਅਦ ਤੁਸੀਂ ਨੇ ਘਰ ਦਾ ਕੰਮ ਦੇਣਾ ਹੈ। ਡੀਅਰ ਸਟੂਡੈਂਟਸ, ਇਸ ਵੀਡੀਓ ਦੇ ਵਿੱਚ ਇੰਨਾ ਹੀ। Thanks for watching.